ਜਿਨ੍ਹਾਂ ਦਾ ਅੰਗ ਦਾ ਆਕਾਰ ਬਿਲਕੁਲ ਛੋਟਾ ਏ, ਸੁੰਗੜ ਕੇ ਬਿਲਕੁਲ ਛੋਟਾ ਜਿਹਾ ਰਹਿ ਚੁੱਕਿਆ ਏ, ਛੁਹਾਰੇ ਵਾਂਗੂ ਨਾਲ ਲਮਕ ਗਿਆ ਏ, ਪਿਸ਼ਾਬ ਪੈਰਾਂ ਦੇ ਵਿੱਚ ਡਿੱਗ ਪੈਂਦਾ ਏ, ਉਹਨਾਂ ਵਾਸਤੇ ਲੈ ਕੇ ਆਇਆ ਮੈਂ ਇੱਕ ਰਾਮਬਾਣ ਇਲਾਜ ਤੇ ਜ਼ਬਰਦਸਤ ਨੁਸਖਾ। ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਪ੍ਰਿੰਸ, ਤਰਨ ਤਾਰਨ ਜ਼ਿਲ੍ਹਾ, ਪੱਟੀ ਸ਼ਹਿਰ ਦੇ ਲਾਗੇ ਪਿੰਡ ਮਾਡਲ ਬੋਪਾਰੇ ਆਪਣੀ ਸ਼ਾਪ ਏ। ਹਰ ਸ਼ਨੀਵਾਰ ਦੇ ਸ਼ਨੀਵਾਰ ਅੰਮ੍ਰਿਤਸਰ, ਹਰ ਬੁੱਧਵਾਰ ਦੇ ਬੁੱਧਵਾਰ ਕੋਟ ਈਸੇ ਖਾਂ। ਜਿਨ੍ਹਾਂ ਨੂੰ ਅੰਗ ਦੀ ਇੰਨੀ ਜ਼ਿਆਦਾ ਸਮੱਸਿਆ ਆ ਗਈ ਆ ਕਿ ਬਿਲਕੁਲ ਛੋਟਾ ਹੋ ਚੁੱਕਿਆ, ਜ਼ਿਆਦੀਆਂ ਗਰਮ ਚੀਜ਼ਾਂ ਖਾਧੀਆਂ ਗਈਆਂ ਏ, ਜ਼ਿਆਦਾ ਮੀਟ, ਸ਼ਰਾਬ, ਤਲੀਆਂ ਚੀਜ਼ਾਂ ਦਾ ਸੇਵਨ ਕਰ ਲਿਆ ਏ, ਜਿਹਦੇ ਕਰਕੇ ਅੰਗ ਇੰਨਾ ਛੋਟਾ ਹੋ ਗਿਆ ਏ ਕਿ ਬਿਲਕੁਲ ਹੀ ਸੁੰਗੜ ਕੇ ਨਾਲ ਲੱਗ ਗਿਆ ਏ, ਮਰਦਾਨਾ ਕਮਜ਼ੋਰੀ ਆ ਰਹੀ ਏ, ਢਿੱਲਾਪਨ ਆ ਰਿਹਾ ਏ, ਉਹਨਾਂ ਵਾਸਤੇ ਅੱਜ ਇੱਕ ਐਸੀ ਮੈਡੀਸਨ ਲੈ ਕੇ ਆਇਆ ਵਾਂ ਜਿਹਦਾ ਇਸਤੇਮਾਲ ਕਰਨ ਦੇ ਨਾਲ ਤੁਹਾਡਾ ਜੋ ਜਿੰਨੀਆਂ ਸਮੱਸਿਆ ਏ ਸਭ ਠੀਕ ਹੋ ਜਾਣਗੀਆਂ। ਇਹ ਨੁਸਖਾ ਵਰਤਣਾ ਕਿਵੇਂ, ਇਹਨੂੰ ਬਣਾਉਣਾ ਕਿਵੇਂ ਆ, ਇਸਤੇਮਾਲ ਕਿਵੇਂ ਕਰਨਾ ਏ, ਇਹ ਵੇਖਣ ਵਾਸਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਿਓ। ਸਭ ਤੋਂ ਪਹਿਲਾਂ ਲੈਣੀ ਹੈ ਸਫੇਦ ਮੁਸਲੀ, ਅਸ਼ਵਗੰਧਾ, ਸ਼ਤਾਵਰ, ਕੌਂਚ ਬੀਜ, ਤਾਲ ਮਖਾਨਾ ਤੇ ਲਾਜਵੰਤੀ। ਇਹ ਲੈਣੀਆਂ ਨੇ ਪੰਜਾਹ ਪੰਜਾਹ ਗ੍ਰਾਮ। ਵੰਗ ਭਸਮ, ਤਰਵੰਗ ਭਸਮ, ਪ੍ਰਵਾਲ ਪਿਸ਼ਟੀ ਤੇ ਮੋਤੀ ਪਿਸ਼ਟੀ ਦਸ ਦਸ ਗ੍ਰਾਮ ਪੀਸ ਕੇ ਮਿਕਸ ਕਰਕੇ ਇਹਦਾ ਅੱਧਾ ਚਮਚਾ ਸਵੇਰੇ, ਅੱਧਾ ਸ਼ਾਮ ਨੂੰ ਖਾਣਾ ਹੈ। ਇਹਨੂੰ ਲਗਾਤਾਰ ਖਾਣ ਦੇ ਨਾਲ ਤੁਹਾਡੇ ਅੰਦਰ ਜੋ ਵੀ ਸਮੱਸਿਆ ਹੈ, ਜੋ ਵੀ ਵੀਕਨੈਸ ਹੈ, ਕਮਜ਼ੋਰੀ ਹੈ, ਅੰਗ ਸੁੰਗੜ ਚੁੱਕਿਆ ਹੈ, ਉਹ ਬਿਲਕੁਲ ਸਹੀ ਹੋਣਾ ਸ਼ੁਰੂ ਹੋ ਜਾਊਗਾ ਹੌਲੀ ਹੌਲੀ। ਇਹ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ। ਤੁਹਾਡੇ ਚੈਨਲ ਵਧੀਆ ਲੱਗੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।